ਪੁਰਬ ਪੁਰ ਮੇਰੇ ਰਾਖ ਲਈ, ਪੁਰ ਪੁਰ ਮੇਰੇ ਰਾਖ ਲਈ, ਸਾਰੀ ਸੰਗਤ। ਗੁਰ ਮੇਰੇ ਰਾਖ ਲਈ, ਪੁਰ ਪੁਰ ਮੇਰੇ ਰਾਖ ਲਈ।
So I'm currently thirty-five, and uh, I was seriously studying Sikhism in September of last year. Uh, I was working in uh, I T as a software engineer for six years.
In which country?
In the U S A. And I took a two-year break to study religion. And uh, I was mainly studying Hinduism and Buddhism. And uh, after a while, I found that Sikhism was a better fit for me. The daily routine, every day at the Gurdwara, there's a Panch Nitnem, and there's Rehras Sahib, and there's Kirtan, and uh, there's a Sukhasan. Like, there's a stable routine you can practice every day and find inner peace with the same routine. Hindu temples, I found, like, they have a different, in the U S, they have a different routine every day. Like, Tuesday is Hanuman Chalisa, Wednesday is uh, something with Ganesha, Thursday is something else. So uh, uh, Sikhism, I found, had the most stable routine for the uh, for practicing in the U S.
ਤੇ ਲਗਾਤਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਲਗਾਤਾਰ ਵੱਧ ਤੋਂ ਵੱਧ ਸਿੱਖੀ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਲੋਕਾਂ ਨੂੰ, ਨੌਜਵਾਨਾਂ ਨੂੰ ਲਗਾਤਾਰ ਨਸ਼ੇ ਤੋਂ ਦੂਰ ਕਰਨ ਕਰਨ ਦੇ ਲਈ ਤੇ ਉਪਰਾਲੇ ਕੀਤੇ ਜਾ ਰਹੇ। ਉੱਥੇ ਵੱਖ-ਵੱਖ ਪੰਜਾਬ ਦੀ ਜਿਹੜੀਆਂ ਸੰਸਥਾਵਾਂ ਨੇ, ਅਕੈਡਮੀਆਂ ਨੇ, ਉਹ ਵੀ ਲਗਾਤਾਰ ਸਿੱਖੀ ਦਾ ਜਿਹੜਾ ਪ੍ਰਚਾਰ ਕਰ ਰਿਹਾ। ਅੱਜ ਅਸੀਂ ਪੁੱਜੇ ਹਾਂ ਸ਼੍ਰੀ ਦਰਬਾਰ ਸਾਹਿਬ ਦੇ ਕੋਲ ਜਿਹੜੀ ਕਿ ਇੱਕ ਸੰਸਥਾ ਹੈ ਏਕੇਜੇ ਅਕੈਡਮੀ, ਉੱਥੇ ਇੱਕ ਕਹਾਣੀ ਜਿਹੜੀ ਤੁਹਾਨੂੰ ਅਸੀਂ ਸੁਣਾਉਣ ਜਾ ਰਹੇ ਹਾਂ। ਇੱਕ ਨੌਜਵਾਨ ਹੈ ਜੋ ਚੀਨ ਦਾ ਵਿਸ਼ੇਸ਼ ਰੂਪ ਤੇ ਅੰਮ੍ਰਿਤਸਰ ਪੁੱਜਿਆ, ਇਸ ਅਕੈਡਮੀ ਜਿਹੜਾ ਪੁੱਜਿਆ ਤੇ ਲਗਾਤਾਰ ਉਸ ਜਿਹੜੀ ਰੁਚੀ ਹੈ ਉਹ ਸਿੱਖ ਧਰਮ ਦੇ ਵੱਲ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਕਿਸ ਤਰ੍ਹਾਂ ਜਿਹੜਾ ਨੌਜਵਾਨ ਸੀਗਾ ਜੈਸਨ, ਪੈਂਤੀ ਸਾਲ ਜਿਸ ਦੀ ਉਮਰ ਹੈਗੀ, ਕਿਸ ਤਰ੍ਹਾਂ ਉਹ ਸਿੱਖੀ ਵੱਲ ਉਸਦਾ ਉਹਦਾ ਰੁਝਾਨ ਜਿਹੜਾ ਵੱਧਦਾ ਗਿਆ ਸੀ, ਇਹਦੀ ਗੱਲਬਾਤ ਹੀ ਕਰਦੇ ਹਾਂ। ਏਕੇਜੇ ਅਕੈਡਮੀ ਜਿਹੜੀ ਭੈਣ ਜੀ ਨੇ, ਗੱਲਬਾਤ ਕਰਦੇ ਹਾਂ। ਭੈਣ ਜੀ, ਜਦੋਂ ਸਭ ਤੋਂ ਪਹਿਲੀ ਵਾਰ ਜੈਸਨ ਤੁਹਾਡੇ ਕੋਲ ਆਉਂਦਾ, ਕਿਸ ਤਰ੍ਹਾਂ ਉਹ ਇੱਥੇ ਪਹੁੰਚਦਾ, ਕੀ ਤੁਹਾਡੇ ਨਾਲ ਗੱਲਬਾਤ ਕਰਦਾ, ਉਸ ਬਾਰੇ ਥੋੜੀ ਵਾਰਤਾਲਾਪ।
ਹਾਂਜੀ ਵੀਰ ਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਰੰਗਲੇ ਸੱਜਣ ਟਰਸਟ ਤੋਂ ਬੋਲਦੇ ਹਾਂ। ਅ, ਸਾਡੇ ਕੋਲ ਅ, ਜੈਸਨ ਆਇਆ ਸੀ ਕੁਝ ਦੋ ਹਫ਼ਤੇ ਪਹਿਲਾਂ। ਇਹਨੂੰ ਉੱਥੇ ਰਿਸਰਚ ਕਰਕੇ ਅਖੰਡ ਕੀਰਤਨੀ ਜਥੇ ਬਾਰੇ ਇਸਨੇ ਰਿਸਰਚ ਕੀਤਾ, then ਆਪਣੇ ਆਪ ਹੀ ਲੱਭ ਕੇ ਇੱਥੇ ਪਹੁੰਚ ਗਿਆ। ਇੱਥੇ ਆ ਕੇ ਇਹਨੇ ਕਾਫੀ ਪੀਸਫੁਲੀ ਮਹਿਸੂਸ ਕੀਤਾ ਆਪਣੇ ਆਪ ਨੂੰ। ਭਾਈ ਮਨਜੀਤ ਸਿੰਘ ਹੁਣਾਂ ਨੇ ਇਹਨਾਂ ਨੂੰ ਕਾਫੀ ਕੋਆਪਰੇਟ ਕੀਤਾ। ਅ, ਅਖੰਡ ਕੀਰਤਨੀ ਜਥੇ ਦੇ ਇੱਥੇ ਜੋ ਰੰਗਲੇ ਸੱਜਣ ਟਰਸਟ ਚਲਾ ਰਹੇ ਹਨ, ਹਾਂਜੀ, ਉਹਨਾਂ ਦੇ ਮਤਲਬ ਇਸ ਇਸਨੇ ਅ, ਆਪਣੇ ਆਪ ਬਾਣੀ ਸਿੱਖਣ ਦਾ ਚਾਅ ਪੈਦਾ ਕੀਤਾ। ਇਸ ਨੇ ਕਿਹਾ ਵੀ ਮੈਂ ਬਾਣੀ ਸਿੱਖ ਰਿਹਾ, ਮੈਂ ਸਿੱਖ ਧਰਮ 'ਚ ਆਉਣਾ ਚਾਹੁੰਦਾ ਹਾਂ, ਮੈਨੂੰ ਤੁਸੀਂ ਪਾਠ ਸਿਖਾਓ। ਮੈਂ ਪਾਠ ਉੱਥੇ ਵੀ ਕਲਾਸਾਂ ਲਾਉਂਦਾ, ਮੈਂ ਉੱਥੇ ਵੀ ਸਿੱਖ ਸੰਥਿਆ ਲੈਂਦਾ ਹਾਂ, ਲੇਕਿਨ ਮੈਨੂੰ ਸਿੱਖੀ ਸਰੂਪ ਬਹੁਤ ਵਧੀਆ ਲੱਗਦਾ ਹੈ। ਇਹਨੇ ਆਪਣੇ ਆਪ ਹੀ, ਅਸੀਂ ਕਿਸੇ ਨੇ ਨਹੀਂ ਕਿਹਾ, ਇਸਨੇ ਆਪਣੇ ਆਪ ਹੀ ਸਿੱਖੀ ਧਰਮ ਦੇ ਵਿੱਚ ਉਹਨੇ ਐਕਸੈਪਟ ਕੀਤਾ ਹੈ ਵੀ ਮਤਲਬ ਅੱਜ ਤੋਂ ਬਾਅਦ ਮੈਂ ਕੇਸਾਂ ਦਾ ਕਤਲ ਨਹੀਂ ਕਰਾਉਂਗਾ, ਮੈਂ ਕੇਸ ਇੱਕ ਦੋ ਮਹੀਨੇ ਦੇ ਵਿੱਚ ਗਰੋ ਹੋਣਗੇ ਕੇਸ, ਮੈਂ ਆਪਣੇ ਆਪ ਅੰਮ੍ਰਿਤਧਾਰੀ ਸਿੰਘ ਸੱਜਣ ਨੂੰ ਤਿਆਰ ਹਾਂ, ਮੈਂ ਚੋਲਾ ਪਾਉਣਾ ਹੈ। ਇਹਨੂੰ ਆਪਣੇ ਆਪ ਅੰਦਰੋਂ ਸ਼ੌਂਕ ਪੈਦਾ ਹੋਇਆ ਹੈ ਤੇ ਬਾਣੀ ਬੜੇ ਪ੍ਰੇਮ ਨਾਲ, ਸ਼ਰਧਾ ਦੇ ਨਾਲ ਸਵੇਰੇ ਸ਼ਾਮ ਆਪਣੇ ਆਪ ਆ ਕੇ ਸੰਥਿਆ ਲੈਂਦਾ ਹੈ ਤੇ ਆਪਣੇ ਆਪ ਹੀ ਕਹਿੰਦੇ ਹਨ ਵੀ ਮੈਨੂੰ ਮਾਤਾ ਜੀ ਬਾਣੀ ਸਿਖਾਓ, ਬਾਣੀ ਸਿੱਖਣੀ ਹੈ। ਮੈਂ ਜਪਜੀ ਸਾਹਿਬ, ਸਮ ਟਾਈਮ ਡੂਇੰਗ ਰਹਿਰਾਸ ਸਾਹਿਬ ਤੇ ਸ਼ਬਦ, ਸੋ ਮੈਨੀ ਸ਼ਬਦ ਸਿੰਗ ਕਰਦੇ ਰਹਿੰਦੇ, ਚੌਪਈ ਸਾਹਿਬ ਦੇ ਪਾਠ, ਆਰਤੀ। ਇਸ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਬਾਣੀ ਦੇ ਨਾਲ, ਕਾਫੀ ਲਗਾਵ ਦੇਖਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਰੰਗਲੇ ਸੱਜਣ ਟਰਸਟ ਦੇ, ਜੈਸਨ ਦੇ, ਜਿਨ੍ਹਾਂ ਨੇ ਸਾਨੂੰ ਮਤਲਬ ਇੱਥੇ ਬਾਣੀ ਸਿਖਾਉਣ ਦਾ, ਪੜ੍ਹਨ ਦਾ ਮੌਕਾ ਦਿੱਤਾ ਹੈ ਤੇ ਜੈਸਨ ਦਾ ਵੀ ਧੰਨਵਾਦ। Thank you ਸੋ ਮਚ.
ਭੈਣ ਜੀ, ਅਸੀਂ ਵੇਖਦੇ ਕਿ ਕੁਛ ਹੀ ਦਿਨਾਂ ਤੇ ਜਿਹੜਾ ਜੇਸਨ ਹੈ, ਅਸੀਂ ਉਹ ਖੁਦ ਹੀ ਕੀਰਤਨ ਕਰਦਾ, ਗੁਰਬਾਣੀ ਕਰਦਾ, ਰੁਚੀ ਕਾਫੀ ਹੈਗੀ ਸਿੱਖੀ ਵੱਲ, ਵੱਧ ਤੋਂ ਵੱਧ ਰੁਝਾਨ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ।
ਹਾਂਜੀ। ਹਾਂਜੀ ਹਾਂਜੀ ਇਸ ਦਾ ਅੰਦਰੋਂ ਸ਼ੌਂਕ ਪੈਦਾ ਹੋਇਆ ਹੈ। ਇਸ ਨੂੰ ਕੋਈ ਫੋਰਸ ਨਹੀਂ ਕੀਤਾ, ਕਿਸੇ ਨੇ ਇਸ ਨੂੰ ਕਿਹਾ ਨਹੀਂ। ਇਸ ਨੇ ਬਾਣੀ ਸਿੱਖੀ ਸਰੂਪ ਦੇ ਨਾਲ ਕਾਫੀ ਲਗਨ ਹੈ ਇਸ ਦੀ। ਕੇਸ ਰੱਖ ਲਏ ਹਨ, ਦਸਤਾਰ ਸਜਾਉਂਦਾ ਹੈ ਐਵਰੀ ਡੇ, ਸਵੇਰੇ ਸ਼ਾਮ ਅਹ ਜਪਜੀ ਸਾਹਿਬ ਸ਼ਰਧਾ ਦੇ ਨਾਲ ਪੜ੍ਹਦਾ ਹੈ। ਹਮੇਸ਼ਾ ਤੁਰਦਿਆਂ ਫਿਰਦਿਆਂ ਮੈਂ ਵੀ ਦੇਖਦੇ ਹਾਂ, ਅਸੀਂ ਵੀ, ਮਤਲਬ ਬਾਣੀ ਨਾਲ ਬਹੁਤ ਪ੍ਰੇਮ ਹੈ, ਆਪਣੇ ਆਪ ਬਾਣੀ ਪੜ੍ਹਦੇ ਰਹਿੰਦੇ ਹਨ। ਹਾਂਜੀ।
ਤੇ ਅ, ਅ, ਕਿੰਨੇ ਦਿਨ ਇਹਨਾਂ ਨੂੰ ਹੋ ਗਿਆ ਇਸ ਅਕੈਡਮੀ ਦੇ ਵਿੱਚ ਤੇ ਵਾਪਸ ਕਦੋਂ ਜਾ ਰਹੇ ਹੈਗੇ ਨੇ?
ਹਾਂਜੀ, ਰੰਗਲੇ ਸੱਜਣ ਟਰਸਟ ਦੇ ਅਖੰਡ ਕੀਰਤਨੀ ਜਥੇ ਦੇ ਵਿੱਚ ਇਸ ਨੇ ਆਪਣੇ ਆਪ ਹੀ ਰਿਸਰਚ ਕਰਕੇ ਆਪਣਾ ਆਪ ਇੱਥੇ ਪਹੁੰਚੇ ਹਨ ਅਤੇ ਹੁਣ ਪੰਦਰਾਂ ਦਿਨ ਹੋ ਗਏ, ਮੋਸਟ ਮੈਕਸਿਮਮ ਹੋਣ ਵਾਲੇ, ਮੰਡੇ ਵਾਪਸ ਜਾ ਰਹੇ ਹਨ, ਦਿਸ ਮੰਡੇ। ਐਂਡ ਕਹਿੰਦੇ ਆ ਵੀ ਮੈਂ ਸਿੱਖੀ ਸਰੂਪ ਧਾਰਨ ਕਰ ਲਿਆ ਹੈ, ਮੈਂ ਕੇਸ ਕਤਲ ਨਹੀਂ ਕਰਵਾਉਣੇ, ਮਤਲਬ ਆਈ ਪੁੱਟ ਚੋਲਾ ਐਂਡ ਹੌਲੀ ਹੌਲੀ ਮੈਂ ਅੰਮ੍ਰਿਤਧਾਰੀ ਬਣਨ ਦੀ ਮਤਲਬ ਚਾਹਵਾਨ ਹਾਂ। ਇੱਕ ਮਹੀਨਾ ਮੈਨੂੰ ਮੈਕਸਿਮਮ ਲੱਗੇਗਾ, ਮੈਂ ਸਿੱਖੀ ਸਰੂਪ ਵਿੱਚ ਆਪਣੇ ਆਪ ਆਊਂਗਾ। ਹਾਂਜੀ।
ਤੋ ਬਿਲਕੁਲ ਇੱਕ ਵਾਰ ਅ, ਜੋ ਪਹਿਨਾਵਾ ਜਿਹੜਾ ਪਾਇਆ ਗਿਆ ਜੈਸਨ ਦੇ ਵੱਲੋਂ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਚਿਹਰੇ ਤੇ ਨੂਰ ਕਾਫੀ ਆ, ਬਾਣਾ ਜਿਹੜਾ ਪਾਇਆ ਗਿਆ ਹੈਗਾ ਵਾ, ਪ- ਦਸਤਾਰ ਜਿਹੜੀ ਆ ਉਸ ਵੱਲੋਂ ਧਾਰੀ ਗਈ ਹੈਗੀ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ ਜੈਸਨ ਦੇ ਨਾਲ। Hi Jason, how are you?
I'm doing very well. Thank you for inviting me.
So can you please uh, tell me about something about you? Can you please introduce yourself? You are from which country and how many uh, old are you? But which what job you have done?
Uh, yes, my name is Jason, and I'm thirty-five years old. Um, I was born in the U S, but my parents are Chinese, and I mainly grew up in California. Uh, uh, I had pretty normal hobbies growing up, but I was always interested in uh, spirituality. Um, I was atheist for a time, but even as an atheist, I was interested in philosophy. And um, in the past few years, I've been very deeply interested in Eastern spirituality. And uh, only about within the past uh, three to six months, I've started like deeply committing to Sikhi. And because of that, um, I got deeper in my practice and felt this was the right time to book a trip to Amritsar. And I'm very glad I got connected to A K J because they've been teaching me a lot about Sikhism, and it's been a very productive stay.
Uh, and when you first wear turban, so how you feel when you first wear your turban and this akhanda in your turban, how you feel when you first wear your turban?
Um, I felt really good. I the first time I wore a dastar was in September of last year, and um, I had to have people in the Gurdwara help me tie it because I didn't know how. But um, It stimulates the blood flow in your head. It makes you feel like a different person. Um, and uh, it makes you feel like a representative of the Sikh people. One person on the street asked me, um, she was an American lady. She, she asked, uh, oh, I've never seen a Chinese person with a turban. <laughs> Uh, are you a convert? Can you explain your story? And just like I'm speaking to you, like there's a few people who are curious on the street who ask me, like, why are you wearing a dastar? Yeah.
And what is the most beautiful thing you like about Sikh religion?
Um, there's a lot of things, so I have to choose on the spot right now. But um, personally, I like the the path, the recitation a lot. Um, it's recited every day at the Gurdwara. There's Panch Nitnem in the morning and Rehras Sahib um, in the evening. And um, my local Gurdwara, the uh, the Granthi is very good at Gurbani Santhia. He has this uh, like beautiful high-pitched uh, voice, um, probably about like a, a um, like probably like two or three notes above the standard male range. So um, he he recites Gurbani Santhia very well, and he's been my inspiration to uh, study more Gurbani. Yeah.
And Jason, when you first visit the most holiest place of Sikh religion, Shri Darbar Sahib, how you feel when you first visit that, that temple?
Uh-huh. Um, I felt a sense of peace and tranquility. I felt it was very different from um, a lot of other faiths I visited. Like Darbar Sahib is designed so that the Harmandir Sahib is lower than the uh, Parikarma, so you feel that you're humbling yourself by visiting it. Um, I felt it was very peaceful and open to people of all faiths. And um, uh, I went inside only on the first day, and um, uh, I felt it was like a very sacred place. And at the same time, I felt that um, a, a major principle in Sikhi is that um, like all Gurdwaras are equal. You can achieve um, mukti through any Gurdwara. It doesn't have to be Harmandir Sahib.
And the Gurdwara is open for all religion.
Yeah, it's open for all religions. Um, there's no special uh, uh, place of pilgrimage. Like as long as you're practicing, like you can achieve mukti. Yeah.
Uh, can you please say some Punjabi word if you know?
Uh, yeah. <laughs> Well, I know the shabda uh, Sagala Duar ko chad ke gayo tuharo duar bain gahen ki laj as Gobind Das tuhar.
ਸੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਚਿਹਰੇ ਤੇ ਕਿੰਨਾ ਨੂਰ ਹੈ ਤੇ ਚਾਅ ਬਹੁਤ ਹੈ ਸਿੱਖੀ ਵੱਲ ਹੋਰ ਇਸ ਦਾ ਜਿਹੜਾ ਰੁਝਾਨ ਜਿਹੜਾ ਵੱਧਦਾ ਜਾ ਰਿਹਾ ਹੈਗਾ। ਤੇ ਅਸੀਂ ਏਕੇਜੇ ਟਰਸਟ ਦੇ ਜਿਹੜੇ ਹੋਰ ਪ੍ਰਬੰਧਕ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਸਰ, ਜਿੱਥੇ ਲਗਾਤਾਰ ਜਿਹੜੇ ਸਾਡੇ ਅ, ਨੌਜਵਾਨ ਨੇ ਉਹ ਲਗਾਤਾਰ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਕੇਸ ਆਪਣੇ ਕਟਵਾ ਰਹੇ ਨੇ, ਪਰ ਦੂਜੇ ਧਰਮ ਦੇ ਲੋਕਾਂ ਜਿਹੜਾ ਰੁਝਾਨ ਆ ਉਹ ਸਿੱਖੀ ਵੱਲ ਕਾਫੀ ਵੱਧਦਾ। ਜਿਹੜਾ ਅਸੀਂ ਚ- ਚੀਨ ਤੋਂ ਨੌਜਵਾਨ ਆਇਆ ਵਾ ਤੇ ਹੁਣ ਅਸੀਂ ਵੇਖ ਸਕਦੇ ਕਿ ਨੂਰ ਕਾਫੀ ਹੈ ਤੇ ਚਾਅ ਬੜਾ ਵਾ ਸਿੱਖੀ ਵੱਲ ਹੋਰ ਸਿੱਖਣ ਦਾ, ਕੀ ਕੁਝ ਤੁਸੀਂ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਕੁਛ ਸਾਡੀਆਂ ਵੀ ਕਮੀਆਂ ਭਾਈ ਸਾਹਿਬ ਜੀ, ਅਸੀਂ ਉਸ ਤਰੀਕੇ ਨਾਲ ਪ੍ਰਚਾਰ ਨਹੀਂ ਕਰ ਸਕੇ ਜਿਸ ਤਰ੍ਹਾਂ ਸਾਨੂੰ ਕਰਨਾ ਚਾਹੀਦਾ ਸੀਗਾ। ਹੁਣ ਇਹ ਸਾਡੇ ਕੋਲ ਆਏ ਸੀ, ਜਦੋਂ ਮੈਨੂੰ ਇਹਨਾਂ ਨੇ ਫੋਨ ਕੀਤਾ ਅਤੇ ਜਦੋਂ ਇਹਨਾਂ ਨੇ ਆਉਣਾ ਸੀਗਾ ਅਤੇ ਇਹਦੇ ਮਨ 'ਚ ਡਰ ਸੀਗਾ ਇੱਕ ਵੀ ਉੱਥੇ ਲੁੱਟਾਂ ਖੋਹਾਂ ਹੁੰਦੀਆਂ ਅਤੇ ਕੁਛ ਹੋਰ ਵੀ ਇਹਨਾਂ ਦੇ ਮਨ 'ਚ ਸੀਗਾ, ਅਤੇ ਮੈਂ ਉਹਨਾਂ ਦੇ ਸਾਰੇ ਵਹਿਮ ਕੱਢੇ। ਅਤੇ ਇਹਨਾਂ ਨੂੰ ਫਿਰ ਜਦੋਂ ਪਤਾ ਲੱਗਾ ਵੀ ਅਖੰਡ ਕੀਰਤਨੀ ਜਥਾ ਨਿਰੋਲ ਧਾਰਮਿਕ ਜਥੇਬੰਦੀ ਹੈ, ਉਹ ਸਿਆਸੀ ਬੰਦੇ ਨਹੀਂ ਹੈਗੇ, ਅਤੇ ਇਹਨਾਂ ਨੂੰ ਮਨ 'ਚ ਬਹੁਤ ਪ੍ਰਭਾਵ ਪਿਆ ਅਤੇ ਸਾਡੇ ਕੋਲ ਆਏ। ਅਤੇ ਮੈਂ ਤਾਂ ਇਹ ਵੇਖਦਾ ਪਿਆ ਵੀ ਗੁਰੂ ਸਾਹਿਬ ਦੀ ਇਹ ਕਲਾ ਹੀ ਵਰਤਦੀ ਪਈ ਆ ਭਈ ਇੱਕ ਨੌਨ ਸਿੱਖ ਹੋ ਕੇ ਇੰਨੀ ਡੀਪਲੀ ਸਟੱਡੀ ਕੀਤੀ ਇਸਨੇ, ਅਤੇ ਸਾਨੂੰ ਵੀ ਕਿਸੇ ਵੇਲੇ ਸ਼ਰਮ ਆਉਂਦੀ ਵੀ ਇੰਨੀ ਡੀਪਲੀ ਸਟੱਡੀ ਕਰਕੇ ਆਏ ਇੱਥੇ, ਅਤੇ ਸਾਡੇ ਕੋਲ ਬਹੁਤ ਕਮੀਆਂ ਰਹਿ ਗਈਆਂ। ਖਾਸ ਕਰਕੇ ਸਾਨੂੰ ਸ਼੍ਰੋਮਣੀ ਕਮੇਟੀ ਜਿਹੜੀ ਹੈ ਨਾ, ਉਹਨੂੰ ਚਾਹੀਦਾ ਸੀ ਵੀ ਇਹੋ ਜਿਹਾ ਸਿਸਟਮ ਤਿਆਰ ਕਰਦੇ ਵੀ ਸਾਡੇ ਬੱਚੇ ਸਾਡੇ ਤੋਂ ਦੂਰ ਨਾ ਹੁੰਦੇ। ਹੁਣ ਇਹ ਮੈਨੂੰ ਕਹਿੰਦੇ ਪਏ ਸੀਗੇ ਵੀ ਮੈਂ ਆਪਣੇ ਰਿਟਾਇਰ ਹੋ ਕੇ ਇੱਥੇ ਆ ਜਾਣਾ। ਦੇਖੋ, ਸਾਡੇ ਬੱਚੇ ਬਾਹਰ ਜਾ ਰਹੇ ਆ, ਹਾਂਜੀ, ਅਤੇ ਇਹ ਉੱਥੋਂ ਆ ਰਹੇ ਆ।
ਬਾਹਰ ਜਾ ਰਹੇ ਨੇ ਪਰ ਬਾਹਰ ਹੁਣ ਇੱਥੇ
ਤੋ ਇਹ ਜਿਹੜੇ ਇਹ ਲੋਕ ਜਿਹੜੇ ਨਾ ਅੰਦਰੋਂ ਬਾਹਰ ਇੱਕ ਆ, ਅਸੀਂ ਅੰਦਰੋਂ ਬਾਹਰ ਇੱਕ ਨਹੀਂ ਹੈਗੇ।
ਅੰਦਰ ਕੁਛ ਹੋਰ ਬਾਹਰ ਕੁਛ।
ਹਾਂ, ਜੇ ਜਿੰਨਾ ਚਿਰ ਅਸੀਂ ਅੰਦਰ ਬਾਹਰ ਇੱਕ ਨਹੀਂ ਨਾ ਹੁੰਦੇ, ਉਹਨਾਂ ਚਿਰ ਸਾਡੀ ਪ੍ਰਚਾਰ ਦਾ ਫਾਇਦਾ ਕੋਈ ਨਹੀਂ ਹੋਣਾ। ਸਾਨੂੰ ਯਾਦ ਹੈ ਸਾਡੇ ਗੁਰਮੁਖ ਪਿਆਰੇ ਸੀਗੇ ਪੂਰਨ ਦਾਸ ਜੀ, ਉਹਨਾਂ ਵੱਲ ਵੇਖ ਕੇ ਅਸੀਂ ਸਿੱਖੀ ਧਾਰਨ ਕੀਤੀ ਸੀਗੀ। ਅਤੇ ਅਸੀਂ ਵੀ ਆਪਣਾ ਸਾਡੇ ਪਰਿਵਾਰਾਂ ਵਿੱਚ ਹਿੰਦੂਇਜ਼ਮ ਸੀ ਜਾਂ ਉਸ ਤਰ੍ਹਾਂ ਸੀਗੇ। ਈਵਨ ਸਾਡੇ ਪੜਦਾਦਾ ਦਾਦਾ ਜੀ ਨੇ ਸ਼ਿਵਾਲਾ ਭਾਈਆਂ ਦੀ ਜਗ੍ਹਾ ਵੀ ਦਿੱਤੀ ਸੀ, ਇਸ ਕਰਕੇ ਉਹ ਉਹਦਾ ਨਾਂ ਸ਼ਿਵਾਲਾ ਭਾਈਆਂ ਪਿਆ ਗਿਆ। ਅਤੇ ਉਹ ਸਾਡੇ ਦਾਦੇ ਹਾਲੀ ਵੀ ਉੱਥੋਂ ਦੇ, ਉਹਨਾਂ ਦਾ ਨਾਂ ਹੈਗਾ ਉੱਥੇ। ਅਤੇ ਮਤਲਬ ਇੱਥੇ ਅਸੀਂ ਮਤਲਬ ਸਾਰੀ ਖੇਡ ਪਿਆਰ ਦੀ ਹੈ। ਇਹਨੂੰ ਇੱਥੇ ਇੰਨਾ ਕੁ ਪਿਆਰ ਮਿਲਿਆ ਨਾ, ਅਤੇ ਪਿਆਰ ਇਹਨੇ ਇਹ ਕਹਿੰਦਾ ਤੇ ਮੈਂ ਇਹਦਾ ਦਿਲ ਨਹੀਂ ਜਦ ਕਰਦਾ ਇੱਥੋਂ ਜਾਣ ਨੂੰ, ਪਰ ਮਜਬੂਰੀ ਇਹਨੇ ਜਾਣਾ ਵਿਚਾਰੇ ਨੇ। ਅਤੇ ਅਸੀਂ ਤਾਂ ਇਹ ਬੱਚਿਆਂ ਨੂੰ ਕਹਾਂਗੇ, ਆਓ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੀ ਦੁਨੀਆ ਨੂੰ ਕਲਾਵੇ 'ਚ ਲੈਣ ਵਾਲੇ ਆ, ਤੁਸੀਂ ਜਲਦੀ ਤੋਂ ਜਲਦੀ ਵਾਪਸ ਮੁੜ ਆਓ, ਬੜੇ ਪਿਆਰ ਨਾਲ ਵਾਪਸ ਆਓ। ਜੇ ਤੁਹਾਨੂੰ ਤੁਹਾਨੂੰ ਕੋਈ ਦੁਬਿਧਾ ਹੈ, ਤੁਹਾਨੂੰ ਕੋਈ ਮਨ 'ਚ ਕੁਐਸਚਨ ਹੈਗੇ ਆ, ਤੁਸੀਂ ਆਓ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਅਤੇ ਹਰ ਚੀਜ਼ ਦਾ ਗੁਰੂ ਗ੍ਰੰਥ ਸਾਹਿਬ ਜੀ ਹਰ ਸਵਾਲ ਦਾ ਜਵਾਬ ਹੈਗਾ, ਅਤੇ ਇੰਨਾ ਕੁ ਪਿਆਰ ਆ ਗੁਰਬਾਣੀ ਵਿੱਚ। ਅਤੇ ਪਹਿਲਾਂ ਮੈਂ ਬੜਾ ਨਾਸਤਿਕ ਸੀਗਾ, ਅਤੇ ਜਦੋਂ ਅਸੀਂ ਜਥੇ 'ਚ ਆਏ ਹਾਂ ਅਤੇ ਅਸੀਂ ਸਹਿਜ ਪਾਠ ਚਾਲੂ ਕੀਤਾ, ਅਤੇ ਮੈਂ ਮਨ 'ਚ ਕਹਿੰਦਾ ਹੁੰਦਾ ਸੀ ਵੀ ਇਹ ਕਿਸ ਤਰ੍ਹਾਂ ਕੁਰਬਾਨੀਆਂ ਕਰ ਸਕਦੇ, ਬੰਦ ਬੰਦ ਕਟਾ ਸਕਦੇ ਆ, ਖੋਪੜੀਆਂ ਲਵਾ ਸਕਦੇ ਆ। ਅਤੇ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨਾ ਚਾਲੂ ਕੀਤਾ ਅਤੇ ਮੈਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਤੁਕ ਦੀ ਨਾ ਕੀਮਤ ਜਿਹੜੀ ਹੈ ਨਾ, ਉਹ ਅਸੀਂ ਜਨ ਜਿੰਨੇ ਮਰਜ਼ੀ ਜਨਮ ਲੈ ਲਈਏ, ਉਹਦੇ ਅਦਾ ਨਹੀਂ ਕਰ ਸਕਦੇ।
ਉੱਥੋਂ ਸਾਨੂੰ ਪਿਆਰ ਮਿਲਿਆ, ਜਿੱਥੇ ਸਾਨੂੰ ਪਿਆਰ ਮਿਲਿਆ, ਸਾਨੂੰ ਅੰਮ੍ਰਿਤ ਵੇਲੇ ਦਾ ਪਤਾ ਲੱਗਾ। ਉਹ ਵੀ ਅਸੀਂ ਇਹਨੂੰ ਜੱਸਨ ਨੂੰ ਦੱਸਿਆ ਤੇ ਜੱਸਨ ਨੇ ਬਹੁਤ ਪਿਆਰ ਕੀਤਾ ਜੱਸਨ ਨੇ ਸਾਨੂੰ, ਤੇ ਉਹ ਅੰਦਰੋਂ ਬਾਹਰ ਇੱਕ ਹੈਗੇ ਬੰਦੇ ਨਾ, ਅਹ ਮਤਲਬ ਰੀਅਲੀ ਮਤਲਬ ਜੇ ਅਸੀਂ ਅੰਦਰੋਂ ਬਾਹਰ ਇੱਕ ਹੋਈਏ ਨਾ ਤੇ ਸਾਰੇ ਦੁਨੀਆ ਨੂੰ ਕਲਾਵੇ ਚ ਲਾ ਸਕਦੇ ਹਾਂ ਅਸੀਂ।
ਬਿਲਕੁਲ, ਅਸੀਂ ਅ, ਜੈਸਨ ਦੇ ਨਾਲ ਗੱਲਬਾਤ ਕੀਤੀ। ਸੋ ਏਕੇਜੇ ਟਰਸਟ ਵੱਲੋਂ ਜਿਹੜਾ ਕਾਫੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈਗਾ। ਏਕੇਜੇ ਕਿਤੇ ਨਾ ਕਿਤੇ ਜੈਸਨ ਸੰਸਥਾ ਵਿੱਚ ਪਹੁੰਚਦਾ, ਕਾਫੀ ਉਸਦੇ ਵਹਿਮ ਵੀ ਸੀਗੇ ਤੇ ਪਰ ਵਹਿਮ ਜਿਹੜੇ ਦੂਰ ਕੀਤੇ ਜਾਂਦੇ ਆ। ਪਰ ਹੁਣ ਜੈਸਨ ਜਿਹੜਾ ਇਹਨਾਂ ਜਿਹੜਾ ਸੀ ਰੁਚੀ ਜਿਹੜੀ ਹੈ ਸਿੱਖੀ ਧਰਮ ਵੱਲ ਲਗਾਤਾਰ ਵੱਧਦੀ ਜਾ ਰਹੀ ਹੈ, ਤੇ ਹੁਣ ਕਿਤੇ ਨਾ ਕਿਤੇ ਉਸ ਨੂੰ ਕਿਹਾ ਜਾ ਰਿਹਾ ਕਿ ਉਸ ਵੱਲੋਂ ਕੇਸ ਨਹੀਂ ਕਟਵਾਇਆ ਜਾਏਗਾ, ਜਲਦੀ ਸਿੱਖ ਧਰਮ ਵੀ ਜਿਹੜਾ ਉਸ ਵੱਲੋਂ ਅਪਣਾਇਆ ਜਾਵੇਗਾ। ਤੇ ਜਿੱਥੇ ਲਗਾਤਾਰ ਜਿਹੜੇ ਸਾਡੇ ਸਿੱਖੀ ਸਿੱਖ ਦੇ ਜਿਹੜੇ ਨੌਜਵਾਨ ਨੇ ਉਹ ਬ- ਜ਼ਰੂਰ ਜ਼ਰੂਰ ਕਿਤੇ ਨਾ ਕਿਤੇ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਕੇਸ ਕਟਵਾ ਰਹੇ ਨੇ, ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਕਿਤੇ ਨਾ ਜੇਸਨ ਉਹਨਾਂ ਦੇ ਲਈ ਇੱਕ ਸੇਧ ਹੈਗਾ। ਤੇ ਅ, ਜਿੱਥੇ ਲਗਾਤਾਰ ਵੱਖ-ਵੱਖ ਜਥੇਬੰਦੀਆਂ ਵੱਲੋਂ, ਚਾਹੇ ਐਸਜੀਪੀਸੀ ਹੋਵੇ ਜਾਂ ਅਕਾਲ ਤਖਤ ਹੋਵੇ, ਲਗਾਤਾਰ ਸਿੱਖੀ ਦਾ ਪ੍ਰਚਾਰ ਕਰਦੇ ਨੇ, ਉੱਥੇ ਏਕੇਜੇ ਵੱਲੋਂ ਟਰਸਟ ਵੱਲੋਂ ਵੀ ਲਗਾਤਾਰ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ ਲੋ- ਤੇ ਲੋਕਾਂ ਨੂੰ ਜਿਹੜਾ ਸਿੱਖੀ ਵੱਲ ਹੋਰ ਜੋੜਿਆ ਜਾ ਰਿਹਾ ਹੈਗਾ। ਤੇ ਅਸੀਂ ਜੇਸਨ ਦੇ ਨਾਲ ਵੀ ਗੱਲਬਾਤ ਕੀਤੀ। ਜੇਸਨ ਦਾ ਇਹੀ ਕਹਿਣਾ ਕਿ ਉਹ ਜਦੋਂ ਉਸਨੂੰ ਪਤਾ ਲੱਗਾ ਸਿੱਖੀ ਧਰਮ ਵਾਸਤੇ, ਜਦੋਂ ਉਸ ਲਈ ਰੁਚੀ ਵਧੀ, ਤਾਂ ਹੁਣ ਉਸਨੂੰ ਇੰਨਾ ਚੰਗਾ ਲੱਗਦਾ, ਰੋਜ਼ ਉਹ ਗੁਰਬਾਣੀ ਪੜ੍ਹਦਾ, ਸਕੂਨ ਜਿਹੜਾ ਉਸਨੂੰ ਉਹ ਕਾਫੀ ਮਿਲਦਾ ਹੈਗਾ। ਕੈਮਰਾਮੈਨ ਦਲੀਪ ਨਾਲ ਪਰੇਸ਼ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।